ਸਲੋ ਜੀ, ਇੱਕ ਗੱਲ ਤਾਂ ਪੱਕੀ ਆ, ਕਹਿੰਦੇ ਚਮਚਿਆਂ ਦਾ ਉਸਤਾਦਾਂ ਨਾਲ ਤੇ ਕਾਵਾਂ ਦਾ ਬਾਜਾਂ ਨਾਲ ਕਦੇ ਮੁਕਾਬਲਾ ਨਹੀਂ ਹੁੰਦਾ। ਆ ਬੜੇ ਦੁਕਾਨਦਾਰ ਆਏ MATU SHREE DASTAR ਨਾਲ ਮੁਕਾਬਲਾ ਕਰਨ ਆਏ, ਪਰ ਮੂਧੇ ਮੂੰਹ ਡਿਗੇ। ਆ ਚੀਜ਼ਾਂ ਚੈੱਕ ਕਰੋ, ਰਿਕਾਰਡ ਤੋੜ ਤੇ ਬਾਘੇ ਪੁਰਾਣੇ MATU SHREE DASTAR ਨੇ। ਜਿਹੜੇ ਦੁਕਾਨਦਾਰ ਬਾਜ਼ਾਰਾਂ 'ਚ 3500-3500 ਦੀਆਂ ਡਰੈਸਾਂ ਦਿੰਦੇ ਆ, ਇੱਥੋਂ ਲੈ ਜਾਓ ਸਿਰਫ 1095 ਰੁਪਏ 'ਚ।
ਬਿਊਟੀਫੁਲ ਬਿਊਟੀਫੁਲ ਕਹਿੰਦਾ ਨਹੀਂ ਥੱਕਣਾ ਕਿਸੇ ਨੇ। ਲਵੰਡਰ ਸ਼ੇਡ, ਬਾਜੂ ਬਣੇ ਚਨੌਨ, ਦੁਪੱਟੇ ਦੇ ਉੱਤੇ ਵੀ ਕਢਾਈ ਕਰਕੇ ਲਾਤੀ। ਰੇਟ ਆ ਬਾਜ਼ਾਰ 'ਚ 3500 3000 ਤੋਂ ਘੱਟ ਨਹੀਂ। ਫੋਕੀਆਂ ਗੱਲਾਂ ਨਹੀਂ ਕਰਦਾ ਮਾਤੂ ਸ਼੍ਰੀ, ਟੈਗ ਤੇ ਲਿਖ ਕੇ ਲਾਤਾ 1275।
ਵਿਆਹਾਂ ਸ਼ਾਦੀਆਂ ਦਾ ਕੱਪੜਾ ਜਿਹੜਾ 1 ਲੱਖ ਰੁਪਏ ਦਾ ਬਾਜ਼ਾਰ 'ਚ, ਇੱਥੋਂ ਲੈ ਜਾਓ 35,000 ਰੁਪਏ 'ਚ।
ਮੋਰ ਲਿਆ ਕੇ ਰਾਜਸਥਾਨ ਤੋਂ ਜੜ ਤੇ ਸੂਟਾਂ ਤੇ ਡਿਜੀਟਲ ਵਰਕ ਦੇ ਨਾਲ।
ਦੁਪੱਟਿਆਂ ਨੂੰ ਵੀ ਚੈੱਕ ਕਰ ਲਓ, ਫੋਟੋਆਂ ਵਾਲੇ ਸੂਟ, ਬੁਟੀਕਾਂ ਵਾਲੇ ਸੂਟ।
ਫਰਕਾਬਾਦੀ ਸੂਟ ਬਾਜ਼ਾਰ 'ਚ 5000, 6000, 5200, ਪਰ ਮਾਤੂ ਸ਼੍ਰੀ ਦਾ ਰੇਟ ਆ 2000 ਰੁਪਿਆ ਜੀ।
ਕਹਿੰਦੇ ਜਿਹੜਾ ਪਾਉਂਦਾ ਰੰਗ ਕਾਲਾ ਉਹਨੂੰ ਨਹੀਂ ਲੱਗਦਾ ਪਾਲਾ, ਤੇ ਜਿਹੜਾ ਪਾਉਂਦਾ ਰੰਗ ਬਲੈਕ ਉਹ ਜਾਂਦਾ ਝੱਟ ਬਲੈਤ।
ਆ ਦੁਕਾਨਦਾਰ ਕੱਢ ਕੇ ਦਿਖਾਉਂਦੇ ਨਹੀਂ।
ਸਾਡੇ ਕੋਲ ਕਿੰਨੇ ਦਾ? ਕੋਈ 3000, ਕੋਈ 3200। ਬੁਲਬੁਲ ਦੇ ਬੱਚਿਆਂ ਵਰਗੇ ਸੂਟ ਆ। ਰੈੱਡ ਸੂਟ ਚੈੱਕ ਕਰ ਲਓ, ਲਹਿੰਗਿਆਂ ਨਾਲੋਂ ਭਾਰੇ ਭਾਰੇ ਸੂਟ 4500 ਰੁਪਏ ਦੇ ਵਿੱਚ ਇਦਾਂ ਦਾ ਲਗਜ਼ਰੀ ਸੂਟ। ਦੇਖੋ ਲਗਜ਼ਰੀ ਚੀਜ਼ਾਂ, ਰਾਇਲ ਪੀਸ ਆ ਸਾਰੇ ਲਹਿੰਗੇ, ਸ਼ਰਾਰੇ, ਗਰਾਰੇ, ਗੌਨ ਡਰੈਸਾਂ, ਇਦਾਂ ਦੇ ਪੀਸਾਂ ਦੇ ਵਿੱਚ ਵੀ ਬਹੁਤ ਸਾਰੀਆਂ ਆਫਰਾਂ।
ਬਾਜ਼ਾਰ 'ਚ ਰੇਟ ਇਹਦਾ 10,000 ਡਰੈਸ ਦਾ, ਪਰ ਅਸੀਂ 4799 'ਚ ਦੇ ਦੇ।
ਸਲੋ ਜੀ, ਇੱਕ ਗੱਲ ਤਾਂ ਪੱਕੀ ਆ, ਕਹਿੰਦੇ ਚਮਚਿਆਂ ਦਾ ਉਸਤਾਦਾਂ ਨਾਲ ਤੇ ਕਾਵਾਂ ਦਾ ਬਾਜਾਂ ਨਾਲ ਕਦੇ ਮੁਕਾਬਲਾ ਨਹੀਂ ਹੁੰਦਾ। ਆ ਬੜੇ ਦੁਕਾਨਦਾਰ ਆਏ MATU SHREE DASTAR ਨਾਲ ਮੁਕਾਬਲਾ ਕਰਨ ਆਏ, ਪਰ ਮੂਧੇ ਮੂੰਹ ਡਿਗੇ। ਆ ਚੀਜ਼ਾਂ ਚੈੱਕ ਕਰੋ, ਰਿਕਾਰਡ ਤੋੜ ਤੇ ਬਾਘੇ ਪੁਰਾਣੇ MATU SHREE DASTAR ਨੇ। ਜਿਹੜੇ ਦੁਕਾਨਦਾਰ ਬਾਜ਼ਾਰਾਂ 'ਚ 3500-3500 ਦੀਆਂ ਡਰੈਸਾਂ ਦਿੰਦੇ ਆ, ਇੱਥੋਂ ਲੈ ਜਾਓ ਸਿਰਫ 1095 ਰੁਪਏ 'ਚ। ਰੇਟ ਲਿਖ ਕੇ ਲਾਤਾ, ਸੂਟਾਂ ਦੇ ਰੇਟ ਸੁਣ ਕੇ ਕੰਨ ਦੇ ਪਰਦੇ ਪਾੜ ਜਾਣਗੇ।
ਦੇਖੋ ਜੀ, ਵੈਡਿੰਗ ਸੂਟ ਆ ਗਿਆ, ਚੈੱਕ ਕਰੋ ਜੀ, ਵਿਆਹ ਸ਼ਾਦੀ ਵਾਲੇ ਸੂਟ ਲਾਤਾ ਮੇਲਾ। ਆ ਬਾਜ਼ਾਰ 'ਚ 3500 3000 ਤੋਂ ਘੱਟ ਨਹੀਂ। ਫੋਕੀਆਂ ਗੱਲਾਂ ਨਹੀਂ ਕਰਦਾ ਮਾਤੂ ਸ਼੍ਰੀ, ਟੈਗ ਤੇ ਲਿਖ ਕੇ ਲਾਤਾ 1275।
ਆ ਦੇਖੋ ਜੀ, 1275 ਦੇ ਵਿੱਚ ਫਾਇਦੇ ਵੱਡੇ ਕਰ ਤੇ ਰੰਗ ਤੁਹਾਨੂੰ ਦੇਣੇ ਬਹੁਤ ਸੋਹਣੇ ਸੋਹਣੇ। ਆ ਵੀ ਚੀਜ਼ਾਂ ਚੈੱਕ ਕਰ ਲਓ, ਆ ਡਿਜ਼ਾਈਨ ਚੈੱਕ ਕਰ ਲਓ, ਸੂਟਾਂ ਦੀ ਚਮਕ ਦਮਕ ਚੈੱਕ ਕਰ ਲਓ। ਬਾਜ਼ਾਰ ਦਾ ਰੇਟ 4000 ਰੁਪਈਆ, ਸਾਡਾ ਰੇਟ ਹੈਗਾ ਸਿਰਫ 1750 ਰੁਪਈਏ।
ਆ ਵੀ ਚੈੱਕ ਕਰੋ ਜੀ, ਧੂੜਾ ਪੱਟਦਾ ਜੀ ਸੂਟ, ਡਿਜ਼ਾਈਨ ਚੈੱਕ ਕਰੋ ਜੀ, ਬਿਊਟੀਫੁਲ ਬਿਊਟੀਫੁਲ ਕਹਿੰਦਾ ਨਹੀਂ ਥੱਕਣਾ ਕਿਸੇ ਨੇ। ਰੇਟ ਉੱਤੇ ਲਿਖਤਾ ਜੀ 1750। ਲਵੰਡਰ ਸ਼ੇਡ, ਬਾਜੂ ਬਣੇ ਚਨੌਨ, ਦੁਪੱਟੇ ਦੇ ਉੱਤੇ ਵੀ ਕਢਾਈ ਕਰਕੇ ਲਾਤੀ। ਰੇਟ 1750 ਭਾਜੀ।
ਦੇਖੋ ਜੀ, ਬਾਜ਼ਾਰਾਂ ਦੇ ਵਿੱਚ ਦੁਕਾਨਦਾਰ ਵੀ ਸੋਚੀ ਪੈ ਗਏ ਆ, ਕਹਿੰਦੇ ਵੀ MATU SHREE DASTAR ਤੇ ਅੰਕਲ ਓਮ ਕਰੀ ਕੀ ਜਾਂਦਾ, ਕੋਕੇ ਦੇ ਕੋਕੇ ਜੜੇ ਕਿਵੇਂ ਜਾਂਦਾ। ਆਹ ਦੇਖੋ ਐਦਾਂ ਦੇ ਸੋਹਣੇ ਸੋਹਣੇ ਸੂਟ 4-4000 ਵਾਲੇ ਕਰਤੇ 1750।
ਆ ਵੀ ਚੈੱਕ ਕਰੋ ਜੀ, ਫਰਕਾਬਾਦੀ ਸੂਟ ਬਾਜ਼ਾਰ 'ਚ 5000, 6000, 5200, ਪਰ ਮਾਤੂ ਸ਼੍ਰੀ ਦਾ ਰੇਟ ਆ 2000 ਰੁਪਿਆ ਜੀ।
ਸੋ ਛੇਤੀ ਛੇਤੀ ਆ ਜਾਓ ਜੀ, ਸਟਾਕ ਕਲੀਅਰ ਸੇਲ ਆਤੀ ਆ, ਰੇਟ ਘੱਟ ਕਰਤੇ ਆ। ਵਿਆਹਾਂ ਸ਼ਾਦੀਆਂ ਦਾ ਕੱਪੜਾ ਜਿਹੜਾ 1 ਲੱਖ ਰੁਪਏ ਦਾ ਬਾਜ਼ਾਰ 'ਚ, ਇੱਥੋਂ ਲੈ ਜਾਓ 35,000 ਰੁਪਏ 'ਚ। ਆ ਵੀ ਦੇਖੋ ਤੁਸੀਂ ਡਿਜ਼ਾਈਨਿੰਗ ਚੈੱਕ ਕਰ ਲਓ, ਦੇਖੋ ਰੇਟ ਵੀ ਘੱਟ, ਜੋ ਡਿਜ਼ਾਈਨ ਤੁਹਾਨੂੰ MATU SHREE DASTAR ਨੇ ਦੇ ਦੇਣੇ ਆ, ਜਾ ਕੇ ਲੱਭ ਲਿਓ ਦੂਰਬੀਨਾਂ ਲਾ ਕੇ, ਬਾਜ਼ਾਰਾਂ 'ਚ ਨਹੀਂ ਲੱਭਣੇ ਇਦਾਂ ਦੇ ਡਿਜ਼ਾਈਨ।
ਆ ਵੀ ਚੈੱਕ ਕਰੋ ਜੀ, ਵੱਖਰੀਆਂ ਚੀਜ਼ਾਂ ਆ ਗਈਆਂ। ਮੋਰ ਲਿਆ ਕੇ ਰਾਜਸਥਾਨ ਤੋਂ ਜੜ ਤੇ ਸੂਟਾਂ ਤੇ ਡਿਜੀਟਲ ਵਰਕ ਦੇ ਨਾਲ ਆਈਟਮ ਲੈ ਕੇ ਆ ਗਏ ਆ। ਭਾਜੀ ਸੂਟ ਤਾਂ ਬੰਬ ਹੈਗਾ, ਕਹਿੰਦੇ ਦੁਪੱਟੇ ਨੇ ਵੀ ਕੋਈ ਕਸਰ ਛੱਡੀ ਕੋਈ ਨਹੀਂ।
ਦੇਖੋ ਜੀ, ਮੋਰਾਂ ਦੇ ਨਾਲ ਨਾਲ ਗੁਲਾਬ ਦੇ ਫੁੱਲ ਵੀ ਖੜ ਗਏ ਆ। ਦੁਪੱਟਿਆਂ ਨੂੰ ਵੀ ਚੈੱਕ ਕਰ ਲਓ, ਫੋਟੋਆਂ ਵਾਲੇ ਸੂਟ, ਬੁਟੀਕਾਂ ਵਾਲੇ ਸੂਟ, ਪਾਰਟੀਆਂ ਵਾਲੇ ਸੂਟ। ਮੈਂ ਕਿਹਾ ਜਿਹੜੇ NRI customer ਆ, ਕਹਿੰਦੇ ਸਾਨੂੰ ਬਲੈਕ ਸੂਟ ਚਾਹੀਦਾ, ਸਾਨੂੰ ਪਾਰਟੀ ਵੇਅਰ ਸੂਟ ਚਾਹੀਦਾ। ਆਹ ਦੇਖੋ ਸਾਰਾ ਫਰੰਟ, ਘੇਰਾ, ਬਾਹਾਂ ਦੇ ਕੰਮ। ਬਾਜ਼ਾਰ 'ਚ ਜਾ ਕੇ ਰੇਟ ਜਦੋਂ ਪੁੱਛਦੇ ਹੋ, ਡੰਮੀ ਤੇ ਲਾ ਕੇ ਇਹੀ ਸੂਟ 12-12 ਹਜ਼ਾਰ, 11-11 ਹਜ਼ਾਰ, ਪਰ ਇੱਥੇ ਤੁਹਾਨੂੰ ਕੋਈ 4000, ਕੋਈ 4500 ਤੇ ਕੋਈ 5000।
ਆ ਵੀ ਚੈੱਕ ਕਰੋ ਜੀ, ਇਹ ਬਲੈਕ ਜੇ ਵਿਕਦੇ ਆ ਜੀ ਇਹੋ ਜਿਹੇ ਸੂਟ। ਆ ਦੁਕਾਨਦਾਰ ਕੱਢ ਕੇ ਦਿਖਾਉਂਦੇ ਨਹੀਂ, ਆ ਦੂਰ ਦੂਰ ਰੱਖਦੇ ਆ, ਪਰ ਮੈਂ ਕਹਿੰਦਾ ਦੂਰਬੀਨਾਂ ਲਾ ਕੇ ਸੂਟਾਂ ਦੇ ਡਿਜ਼ਾਈਨ ਸਟਾਈਲ ਚੈੱਕ ਕਰ ਲਓ, ਵੱਖਰੇ ਤੇ ਨਵੇਂ ਲੈ ਕੇ ਆ ਗਏ ਆ।
ਦੇਖੋ ਜੀ, ਕਿਸੇ ਨੇ ਸਿੰਪਲ ਸੂਟ ਲੈਣਾ, ਕਿਸੇ ਨੇ ਹੈਵੀ ਸੂਟ ਲੈਣਾ, ਕਿਸੇ ਨੇ ਲੈਣਾ ਬੁਟੀਕਾਂ ਵਾਲਾ, ਮਾਡਰਨ ਵਾਲਾ, ਫੋਟੋਆਂ ਵਾਲਾ। ਚੀਜ਼ਾਂ ਤੁਹਾਨੂੰ ਅਸੀਂ ਸਾਰੀਆਂ ਦੇ ਦੇਣੀਆਂ। ਇੱਥੇ ਆਉਣ ਦਾ ਫਾਇਦਾ ਕੀ ਆ? ਅੰਕਲ ਓਮ MATU SHREE DASTAR ਦੇ ਸਟੋਰ ਤੇ ਕੱਲੇ ਕੱਲੇ ਸੂਟ ਦੇ ਉੱਤੇ ਰੇਟ ਲਿਖ ਕੇ ਲਾਤਾ। ਬਾਜ਼ਾਰ 'ਚ ਡੰਮੀ ਤੇ ਲਾ ਕੇ ਇਹ ਸੂਟ ਕਿੰਨੇ ਦਾ ਵਿਕਦਾ? 6500 ਰੁਪਏ ਦਾ। ਸਾਡੇ ਕੋਲ ਕਿੰਨੇ ਦਾ? ਕੋਈ 3000, ਕੋਈ 3200, ਕੋਈ 3500।
ਆ ਵੀ ਚੈੱਕ ਕਰੋ ਜੀ, ਔਰਗੈਂਜਾ ਦੇ ਉੱਤੇ ਹੈਂਡ ਵਰਕ ਕੀਤਾ ਆ, ਨਾਲ ਬਾਟਮ ਦੇ ਉੱਤੇ ਦੇਖੋ ਜੀ ਵਰਕ ਹੋਇਆ ਕਿੰਨਾ ਸ਼ਾਨਦਾਰ, ਦੁਪੱਟਾ ਕੰਟਰਾਸਟ ਲਾ ਕੇ। ਬਾਜ਼ਾਰ 'ਚ ਇਹਨਾਂ ਸੂਟਾਂ ਦਾ 10-10 12-12 ਹਜ਼ਾਰ ਲੈਂਦੇ ਆ, ਪਰ ਅਸੀਂ 4500 'ਚ ਦੇ ਦੇਣਾ ਜੀ।
ਦੇਖੋ ਜੀ, ਕਹਿੰਦੇ ਜਿਹੜਾ ਪਾਉਂਦਾ ਰੰਗ ਕਾਲਾ ਉਹਨੂੰ ਨਹੀਂ ਲੱਗਦਾ ਪਾਲਾ, ਤੇ ਜਿਹੜਾ ਪਾਉਂਦਾ ਰੰਗ ਬਲੈਕ ਉਹ ਜਾਂਦਾ ਝੱਟ ਬਲੈਤ। ਆਹ ਦੇਖੋ, ਬਲੈਤ ਵਾਲਿਆਂ ਲਈ, ਕੈਨੇਡੇ ਵਾਲਿਆਂ ਲਈ, ਅਮਰੀਕਾ ਵਾਲੀਆਂ ਕੁੜੀਆਂ ਲਈ ਟੌਪ ਟੌਪ ਦੀਆਂ ਚੀਜ਼ਾਂ। ਆਹ ਚੈੱਕ ਕਰ ਲਓ ਤੁਸੀਂ।
ਦੇਖੋ ਜੀ, ਆ ਵੀ ਚੈੱਕ ਕਰੋ ਜੀ, ਪੜ੍ਹਿਆ ਲਿਖਿਆ ਸੂਟ ਕਹਿੰਦੇ ਇਹਨੂੰ। ਦੇਖੋ ਜੀ, ਗਲਾ ਬਣਿਆ ਹੋਇਆ ਤੇ ਆ ਨਾਲ ਬਣਿਆ ਘੇਰਾ।
ਇਹ ਹੁਣ ਤੁਸੀਂ ਸੋਚਦੇ ਹੋਣੇ ਵੀ 12,000 ਦਾ, ਕੋਈ ਸੋਚਦਾ ਹੋਣਾ 8000 ਦਾ, ਕੋਈ ਕਹਿੰਦਾ ਹੋਣਾ 9000 ਦਾ। 4500 ਰੁਪਏ ਦੇ ਵਿੱਚ ਇਦਾਂ ਦਾ ਲਗਜ਼ਰੀ ਸੂਟ ਤੁਹਾਨੂੰ ਅਸੀਂ ਬਣਾ ਕੇ ਦੇ ਦੇਣਾ। ਆਹ ਦੇਖੋ ਸਾਰਾ ਚੀਜ਼, ਕੱਲੀ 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 ਚੀਜ਼ ਚੈੱਕ ਕਰ ਲਓ।
ਦੇਖੋ ਜੀ ਪੈਨਲ, ਦੇਖੋ ਜੀ ਪੈਨਲ ਬਣਿਆ ਹੋਇਆ। ਦੇਖੋ ਜੀ ਫਰੰਟ ਚੈੱਕ ਕਰ ਲਓ, ਇਹਦਾ ਡਿਜ਼ਾਈਨ ਦੀ ਲੁੱਕ ਦੇਖ ਲਓ ਜੀ, ਬਾਜੂ ਮੈਂ ਕਹਿੰਦਾ ਖਿੜਖਿੜ ਕਰਦਾ ਸੂਟ ਹੈ ਜੀ। ਆ ਜਦੋਂ ਤੁਸੀਂ MATU SHREE DASTAR ਬਾਘੇ ਪੁਰਾਣੇ ਆਉਣਾ ਵਾ, ਆ ਭੁੱਲ ਨਾ ਜਾਇਓ, ਜਹਾਜ਼ਾਂ ਤੋਂ ਉਤਰਨਾ, ਏਅਰਪੋਰਟ ਤੋਂ ਲੈਣੀ ਗੱਡੀ ਤੇ ਸਿੱਧਾ ਬਾਘੇ ਪੁਰਾਣੇ ਆਉਣਾ ਵਾ, ਫਾਇਦਾ ਡਬਲ ਕਰਾਉਣਾ ਵਾ।
ਆਹ ਤੁਸੀਂ ਚੈੱਕ ਕਰ ਲਓ, ਜਿਹੜੇ ਸੂਟ ਤੁਸੀਂ ਲੈਣ ਚੰਡੀਗੜ੍ਹ ਜਾਂਦੇ ਹੋ, ਦਿੱਲੀ ਜਾਂਦੇ ਹੋ, ਬੰਬੇ ਜਾਂਦੇ ਹੋ, ਹੁਣ ਉਦਾਂ ਦੀਆਂ ਚੀਜ਼ਾਂ ਤੁਹਾਨੂੰ ਹੈਵੀ ਹੈਵੀ ਦੁਪੱਟਿਆਂ ਦੇ ਨਾਲ ਚੈੱਕ ਕਰ ਲਓ, ਹੈਵੀ ਹੈਵੀ ਦੁਪੱਟਿਆਂ ਦੇ ਨਾਲ।
ਆ ਵੀ ਚੈੱਕ ਕਰੋ ਜੀ, ਦੁਪੱਟਾ ਕਿੰਨਾ ਹੈਵੀ ਹੈ। ਕਹਿੰਦੇ ਹੈਂਡ ਵਰਕ ਸੂਟ ਤੇ ਹੁੰਦਾ, ਪਰ ਮਾਤੂ ਸ਼੍ਰੀ ਵਾਲਿਆਂ ਨੇ ਆ ਅੰਕਲ ਓਮ ਵਾਲਿਆਂ ਨੇ ਦੁਪੱਟਿਆਂ ਤੇ ਹੈਂਡ ਵਰਕ ਦੀਆਂ ਕੱਢਤੀ ਇੱਕ ਕੜੱਲਾ, ਕਹਿੰਦੇ ਧੂੜਾ ਪੱਟ ਸੂਟ ਹੈ ਜੀ ਇਹ NRI।
ਦੇਖੋ ਜੀ, ਰੰਗ ਚੈੱਕ ਕਰ ਲਓ, ਬੁਲਬੁਲ ਦੇ ਬੱਚਿਆਂ ਵਰਗੇ ਸੂਟ ਆ, ਕੰਮ ਹੋਇਆ ਚੈੱਕ ਕਰ ਲਓ। ਕੋਈ ਕਹਿੰਦਾ 35,000 ਰੁਪਇਆ ਸੂਟ ਦਾ, ਕੋਈ ਕਹਿੰਦਾ 30,000 ਰੁਪਏ ਦਾ ਸੂਟ।
ਉਹ ਭਾਜੀ ਕਹਿਣ ਵਾਲੇ ਨੂੰ ਕੀ ਕਹਿਣਾ।
ਆਹ ਦੇਖੋ ਜੀ, ਰੈੱਡ ਸੂਟ ਚੈੱਕ ਕਰ ਲਓ, ਲਹਿੰਗਿਆਂ ਨਾਲੋਂ ਭਾਰੇ ਭਾਰੇ ਸੂਟ। ਜਿਹੜੇ ਸੂਟ ਤੁਸੀਂ ਪਾ ਕੇ ਵਿਆਹ ਤੇ ਚੱਲ ਜਾਓ, ਪਾਰਟੀ ਤੇ ਚੱਲ ਜਾਓ, ਉਹ ਮੂਵੀ ਵਾਲਾ ਭਾਈ ਮਗਰ ਮਗਰ ਫਿਰਨਾ, ਮਗਰ ਮਗਰ।
ਔਰ ਦੂਜੀ ਗੱਲ ਇਹ ਹੈ ਭਾਜੀ, ਇੱਥੇ ਗਾਹਕ ਦੇਖ ਕੇ ਰੇਟ ਨਹੀਂ ਲੱਗਦਾ, ਨਾ ਦੇਖ ਕੇ ਲੱਗਦਾ। NRI rate ਉੱਤੇ ਲਿਖੇ, ਚਾਹੇ ਗੱਡੀ 'ਚ ਉਤਰੋ ਚਾਹੇ ਉਤਰੋ ਕਾਰ BMW 'ਚੋਂ, ਰੇਟ ਉਹੀ ਹੈ।
ਦੇਖੋ ਸੂਟ ਤਾਂ ਸਾਡੇ ਕੋਲ ਟੌਪ ਟੌਪ ਦੇ ਆ, ਤੁਸੀਂ ਦੇਖ ਲਿਆ 500, 800, 5000, 20,000, 25,000 ਦੇ ਸੂਟ। ਸੋ ਆਹ ਚੀਜ਼ਾਂ ਤੁਸੀਂ ਚੈੱਕ ਕਰੀਏ, ਦੇਖੋ ਲਗਜ਼ਰੀ ਚੀਜ਼ਾਂ, ਰਾਇਲ ਪੀਸ ਆ ਸਾਰੇ ਲਹਿੰਗੇ, ਸ਼ਰਾਰੇ, ਗਰਾਰੇ, ਗੌਨ ਡਰੈਸਾਂ, ਇਹਦੇ ਉੱਤੇ ਵੀ ਬਹੁਤ ਭਾਰੀ ਸੇਲ। ਆ ਦੇਖੋ, ਕਿਸੇ ਨੇ ਜਿਹੜੇ ਤੁਸੀਂ ਚੰਡੀਗੜ੍ਹ ਜਾ ਕੇ ਲੈਂਦੇ ਹੋ, ਕੋਈ ਮੋਹਾਲੀ, ਕੋਈ ਦਿੱਲੀ, ਕੋਈ ਬੰਬੇ, ਆ ਦੇਖੋ ਇਦਾਂ ਦੇ ਪੀਸਾਂ ਦੇ ਵਿੱਚ ਵੀ ਬਹੁਤ ਸਾਰੀਆਂ ਆਫਰਾਂ। ਫਲੇਅਰ ਚੈੱਕ ਕਰ ਲਓ, ਘੇਰੇ ਚੈੱਕ ਕਰ ਲਓ।
ਦੇਖੋ ਜੀ, ਮੋਹਾਲੀ ਚੰਡੀਗੜ੍ਹ ਭੁਲਾ ਦਾਂਗੇ। ਆਹ ਚੈੱਕ ਕਰੋ ਜੀ ਸ਼ਰਾਰੇ ਤੇ ਗਰਾਰੇ, ਆਹ ਚੈੱਕ ਕਰੋ ਜੀ ਗਰਾਰਾ ਤੇ ਆਹ ਚੈੱਕ ਕਰੋ ਜੀ ਕਮੀਜ਼ ਹੈਂਡ ਵਰਕ ਕੀਤਾ ਹੋਇਆ, ਪੂਰਾ ਮੜਿਆ ਪਿਆ, ਚੀਜ਼ਾਂ ਨਵੀਆਂ। ਆਹ ਵੀ ਚੈੱਕ ਕਰੋ ਜੀ, ਡਿਜ਼ਾਈਨ ਇੱਕ ਤੋਂ ਇੱਕ ਆ। ਆਹ ਚੈੱਕ ਕਰੋ ਜੀ ਵਰਕ ਹੋਇਆ ਥੱਲੇ, ਆਹ ਫਰੰਟ ਚੈੱਕ ਕਰੋ ਜੀ ਕਿੰਨਾ ਮੜਿਆ ਪਿਆ। ਇਹੋ ਜੀਆਂ ਡਰੈਸਾਂ ਲੈ ਕੇ ਆ ਗਏ ਆ, ਜਿਹੜੇ ਮੋਹਾਲੀ ਵਾਲੇ ਲਾਲਾ ਮਾਡਲਾਂ ਦੇ ਮੋਟੇ ਪੈਸੇ ਲੋਕਾਂ ਤੋਂ ਲੁੱਟਦੇ ਆ, ਉਹ ਲੁੱਟ ਬੰਦ ਕਰ ਦੇਣੀ ਆ।
ਦੇਖੋ ਡਿਜ਼ਾਈਨ ਬਹੁਤ ਸੋਹਣੇ ਆ, ਰੰਗ ਬੜੇ ਸੋਹਣੇ ਆ, ਇੰਗਲਿਸ਼ ਇੰਗਲਿਸ਼ ਰੰਗ ਦੇ ਰਹੇ ਆ ਜਿਹੜੇ ਅੱਜ ਕੱਲ ਟ੍ਰੈਂਡਿੰਗ 'ਚ ਚੱਲਦੇ ਆ। ਆਹ ਹੁਣ ਤੁਸੀਂ ਚੈੱਕ ਕਰੋ, ਆ ਸਾਰੇ ਪੀਸ ਚੈੱਕ ਕਰ ਲਓ, ਉੱਪਰ ਤੋਂ ਲੈ ਕੇ ਹੇਠਾਂ ਤੱਕ ਦੋਨੇ ਸਾਈਡ ਚੈੱਕ ਕਰ ਲਓ ਹਨਾ। ਆਹ ਸ਼ਰਾਰਾ ਚੈੱਕ ਕਰ ਲਓ।
ਆ ਵੀ ਚੈੱਕ ਕਰੋ ਭਾਜੀ, ਦੇਖੋ ਰੇਟ ਮੈਂ ਤੁਹਾਨੂੰ ਦੱਸ ਦਨੇ। ਦੇਖੋ ਧੋਤੀ ਸਟਾਈਲ ਬਣਿਆ, ਬਾਜ਼ਾਰ 'ਚ ਰੇਟ ਇਹਦਾ 10,000 ਡਰੈਸ ਦਾ, ਪਰ ਅਸੀਂ 4799 'ਚ ਦੇ ਦੇਣੀ ਆ ਜੀ।
ਆਹ ਲਓ ਜੀ, ਅਸੀਂ ਦਵਾਂਗੇ 4099 ਚ। ਆਹ ਦੇਖੋ ਰੇਟ ਕੱਲੇ ਕੱਲੇ ਲਿਖ ਕੇ ਲਾਏ ਆ, ਛੇਤੀ ਪਹੁੰਚ ਜਾਓ। ਇਦਾਂ ਹੀ ਵੈਰਾਈਟੀਆਂ ਤੁਹਾਨੂੰ ਬਹੁਤ ਸਾਰੀਆਂ ਮਿਲਣੀਆਂ। ਤੁਸੀਂ ਲਹਿੰਗੇ, ਸ਼ਰਾਰੇ, ਗਰਾਰੇ, ਗੌਨ ਡਰੈਸਾਂ ਤੇ ਸੂਟ, ਕੋਟ ਪੈਂਟ, ਕੁੜਤੇ ਪਜਾਮੇ, ਸ਼ੇਰਵਾਨੀਆਂ, ਬਲੇਜ਼ਰ, ਬਾਸਕਟਾਂ, ਪੈਂਟਾਂ, ਸ਼ਰਟਾਂ, ਕੋਈ ਵੀ ਚੀਜ਼ ਲੈਣੀ ਆ, ਦਸਤਾਰਾਂ ਲੈਣੀਆਂ ਤੇ ਆ ਜਾਓ, ਬਹੁਤ ਵੱਡੇ ਫਾਇਦੇ ਆ। ਰੇਟ ਬਾਜ਼ਾਰ ਨਾਲੋਂ ਤਿੰਨ ਤਿੰਨ ਗੁਣਾ ਘੱਟ। ਬਾਘੇ ਪੁਰਾਣੇ MATU SHREE DASTAR, Moga road ਤੇ ਆਉਣਾ, ਨੰਬਰ ਹੈਗਾ ਸਕਰੀਨ ਤੇ, ਫੋਨ ਫਾਨ ਕਰਨਾ ਤਾਂ ਤੁਸੀਂ ਕਰਕੇ ਕੋਈ ਪੁੱਛਣੀ ਗੱਲ ਪੁੱਛ ਲਿਓ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh TV, Bagha Purana.